ਗੁਰਬਾਣੀ ਦੇ ਵਿੱਚ ਪਵਿੱਤਰ ਬਚਨ ਵੀ ਆਉਂਦਾ ਹੈ। ਤੁਸੀਂ ਕਿਤੇ ਜਪਜੀ ਸਾਹਿਬ ਪੜ੍ਹੋ, ਪੜ੍ਹਿਆ ਜੀ ਕਿਸੇ ਨੇ ਜਪਜੀ ਸਾਹਿਬ? ਕਈ ਸਿੱਖ ਤੇ ਇਦਾਂ ਬੈਠੇ ਜਿੱਦਾਂ ਮੈਂ ਕੁਰਾਨ ਸ਼ਰੀਫ ਦੀ ਗੱਲ ਕਰਦਾ ਪਿਆ ਹੁੰਦਾ। ਸੱਚੀ ਪੜ੍ਹਿਆ ਜਪਜੀ ਸਾਹਿਬ? ਪਤਾ ਨਹੀਂ ਵੀ ਹੁਣ ਪਿੰਡਾਂ ਦੇ ਹਾਲਾਤ ਤੇ ਸਾਡੇ ਪਿੰਡ 'ਚ ਵੀ ਪੰਜ ਗੁਰਦੁਆਰੇ ਆ, ਪੰਜਾਂ ਨੇ ਵੱਡੇ ਵੱਡੇ ਸਪੀਕਰ ਲਾਏ ਆ। ਤੇ ਇੱਕ ਦਿਨ ਆਖਿਆ ਚੌਪਈ ਸਾਹਿਬ ਦਾ ਪਾਠ ਕਰੋ ਸਾਰੇ, ਇੱਕ ਤੁਕ ਦਾਸ ਬੋਲੇਗਾ, ਦੂਜੀ ਤੁਕ ਤੁਸੀਂ ਬੋਲਿਓ। ਚਾਰ ਕੁ ਮਾਈਆਂ ਸੀ, ਚਾਰ ਕੁ ਭਾਈ ਸੀ, ਬਾਕੀ ਸਾਰੇ ਏਦਾਂ ਵੇਖਣ ਵੀ ਚੌਪਈ ਸਾਹਿਬ ਆ ਕਿ ਕੁਰਾਨ ਪੜ੍ਹਦਾ ਪਿਆ। ਤੇ ਸਪੀਕਰ ਇਹਨਾਂ ਵੀਹ ਲਾਏ ਹੋਏ ਪਿੰਡ 'ਚ, ਤੇ ਰੋਜ਼ ਬਾਣੀ ਨਹੀਂ ਸੁਣਦੇ, ਇਹ ਰੌਲਾ ਸੁਣਦੇ। ਜਿੰਨੇ ਸੁਣੀ ਹੋਵੇ ਕੀ ਉਹਨੂੰ ਪਤਾ ਨਹੀਂ ਵੀ ਜਪਜੀ ਸਾਹਿਬ ਕੀ ਆ। ਫਿਰ ਗ੍ਰੰਥੀ ਤੇ ਵੱਖਰਾ ਰੋਬ, ਬਾਬਾ ਤੂੰ ਅੱਜ ਨਾ ਸਪੀਕਰ ਬੰਦ ਕਰਤਾ ਸੀ ਵਿੱਚੋਂ। ਉਹ ਕਹਿੰਦਾ ਮੈਂ ਇਕੱਲਾ ਸੀ ਭਰਾ, ਕੜਾਹ ਪ੍ਰਸ਼ਾਦ ਬਣਾਉਣਾ ਸੀ, ਵਿੱਚੇ ਉੱਠ ਗਏ, ਤੂੰ ਪਾਠ ਤੇ ਪੂਰਾ ਕਰਿਆ ਕਰ। ਉਹ ਕਹਿੰਦਾ ਕਿਹੜਾ ਪਾਠ ਰਹਿ ਗਿਆ? ਕਹਿੰਦੇ ਆਨੰਦ ਸਾਹਿਬ ਦਾ ਪਾਠ ਰਹਿ ਗਿਆ ਸੀ। ਉਹ ਕਹਿੰਦਾ ਪਹਿਲੇ ਚਾਰ ਸੁਣ ਲਏ ਸੀ ਜੇ ਆਨੰਦ ਸਾਹਿਬ ਦਾ ਪਾਠ ਰਹਿ ਗਿਆ ਸੀ। ਕਿ ਨਾ ਤੂੰ ਸਵੇਰੇ ਉੱਠ ਕੇ ਆਉਣਾ, ਨਾ ਤੂੰ ਇਸ਼ਨਾਨ ਕਰਨਾ, ਤੇ ਰੋਅਬ ਮਾਰਨ ਤੋਂ ਵੱਖਰਾ ਆਉਣਾ। ਹੁਣ ਬਾਣੀ ਦਾ ਅਭਿਆਸ, ਹੁਣ ਜਪਜੀ ਸਾਹਿਬ ਚ ਮਹਾਰਾਜ ਕੀ ਕਹਿੰਦੇ ਆ? ਸਤਿਗੁਰੂ ਦੀ ਇੱਕ ਪੰਕਤੀ ਆਉਂਦੀ ਹੈ, ਨਦੀਆਂ ਅਤੇ ਵਾਹ ਪਵੈ ਸਮੁੰਦ ਨਾ ਜਾਣੀਐ। ਆਪਾਂ ਪੜ੍ਹਦੇ ਨਾ ਸਾਰੇ, ਨਦੀਆਂ ਅਤੇ ਵਾਹ ਪਵੈ ਸਮੁੰਦ ਨਾ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਹੁਣ ਇਸ ਪੰਕਤੀ ਦਾ ਅਰਥ ਹੈ ਵੀ ਜਿਹੜੀ ਨਦੀ, ਜਿਹੜੇ ਵਾਹੜੇ ਨਾਲੇ ਸਮੁੰਦਰ 'ਚ ਮਿਲ ਗਏ, ਉਹ ਸਮੁੰਦਰ ਦਾ ਰੂਪ ਹੋ ਜਾਂਦੇ। ਇਸੇ ਤਰ੍ਹਾਂ ਜਿਹੜੇ ਭਗਤ ਉਹ ਕਿਸੇ ਜਾਤ ਦੇ ਹੋਣ, ਕਿਸੇ ਪਾਤ ਦੇ ਹੋਣ, ਜਿਹੜੇ ਵਾਹਿਗੁਰੂ ਜੀ ਦਾ ਨਾਮ ਜਪਣ ਲੱਗ ਪਏ, ਉਹ ਵਾਹਿਗੁਰੂ ਦਾ ਹੀ ਇੱਕ ਦਿਨ ਰੂਪ ਹੋ ਜਾਂਦੇ। ਸਤਿਗੁਰੂ ਨੇ ਇੱਕ ਐਸਾ ਧਰਮ ਸਿਰਜਿਆ, ਉਹ ਕੀ ਸੀ ਵੀ ਤੁਸੀਂ ਇਕੱਠੇ ਬਹਿ ਕੇ ਨਾਮ ਜਪ ਸਕਦੇ ਹੋ, ਵਾਹਿਗੁਰੂ ਦਾ ਨਾਮ। ਤੇ ਨਾਮ ਵੀ ਐਸਾ ਦਿੱਤਾ, ਕਿ ਜਿਹੜਾ ਕਿਸੇ ਖਾਸ ਜਾਤੀ ਵਾਸਤੇ ਨਹੀਂ, ਕਿਸੇ ਖਾਸ ਭਾਈਚਾਰੇ ਵਾਸਤੇ ਨਹੀਂ।